ਮੈਂ ਮੈਂ ਨਿਰਮਲ ਸਿੰਘ ਜਮੂਰੀਕ ਸਾਲ ਸਭਾ ਦਾ ਕਲਾਨੌਰ ਦਾ ਮੈਂਬਰ ਹਾਂ ਇਹ ਸਾਰੇ ਜਿਨੇ ਵੀ ਦੁਕਾਨਦਾਰ ਨੇ ਸਾਰੇ ਇਕੱਠੇ ਹੋ ਕੇ ਸਾਡੀ ਸਭਾ ਕੋ ਆਏ ਨੇ ਵੀ ਇਹ ਜਿਹੜੇ ਸਾਡੇ ਨਾਲ ਚਲੇ ਜਾਵੇ ਅਸੀਂ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਪ੍ਰਿਯੋਰ ਬੇਨਤੀ ਕਰਦੇ ਹਾਂ ਵੀ ਜੇ ਇਸ ਸਮੇਂ ਸਿਰ ਨਾ ਇਹ ਗੁੰਡਿਆਂ ਨੂੰ ਫੜਿਆ ਗਿਆ ਲੱਭਿਆ ਗਿਆ ਤੇ ਜੇ ਨਾ ਹੋਲੇ ਸਮੇਂ ਜਾ ਇਹਨਾਂ ਨੂੰ ਫੜ ਕੇ ਅੰਦਰ ਦਿੱਤਾ ਗਿਆ ਤਾਂ ਇਹੀ ਵੀ ਵੱਡਾ ਸੰਘਰਸ਼ ਜਿਹੜਾ ਸ਼ੁਰੂ ਕਰਾਂਗੇ ਬਾਜ਼ਾਰ ਬੰਦ ਕਰਕੇ ਤੇ ਚੌਂਕ ਰੋਕਾਂਗੇ ਤੇ ਉਸ ਤੋਂ ਬਾਅਦ ਚ ਫਿਰ ਜਿਹੜੀ ਹੈ ਉਹ ਕਾਰਵਾਈ ਜਿਹੜੀ ਵੀ ਪਈ ਹਟ ਕੋ ਪਾਵਾਂਗੇ ਕਿ ਰਾ ਜਿਹੜੀ ਪਿੱਛੇ ਲੰਘੀ ਆ ਕਲਾਨੌਰ ਦੇ ਘਟੋਕੜ 11 12 ਦੁਕਾਨਾਂ ਦੀ ਇੱਥੇ ਚੋਰੀ ਹੋ ਗਈ ਦੀ ਆ ਇੰਨਾ ਗੁੰਡਾ ਰਾਜ ਤੇ ਇੰਨੀਆਂ ਚੋਰੀਆਂ ਵੱਧ ਚੁੱਕੀਆਂ ਨੇ ਤੇ ਪੁਲਿਸ ਜਿਹੜੀ ਆਪਣੇ ਲੋਹਾ ਲੈ ਆਂਦੀ ਹੈ ਪਈ ਸਾਰੇ ਪੰਜਾਬ ਨੂੰ ਸਾਫ਼ ਕਰ ਦੇਣ ਲੱਗੇ ਆ ਜੀ ਅਸੀਂ ਗੁੰਡਾਗਰਦੀ ਮਕਾਦਨ ਲੱਗੇ ਆ ਅਸੀਂ ਆਪਣਾ ਨਸ਼ਾ ਮਕਾਦਨ ਲੱਗੇ ਆ ਪਰ ਅੱਜ ਦੀ ਰਾਤ ਲੱਗੇ ਕਿ 11 ਚੋਰੀਆਂ ਕੱਲੇ ਕਲਾਨੌਰ ਦੇ ਵਿੱਚ 11 ਦੁਕਾਨਾਂ ਟੁੱਟੀਆਂ ਨੇ ਜੋ ਇੱਥੇ ਹਲਾ ਦਾ ਕਦੀ ਕੋਈ ਪੁਲਿਸ ਵਾਲਾ ਨਹੀਂ ਲੱਭਾ ਰਾ ਕੋਈ ਕਦੀ ਕੋ ਗਸਤ ਕਰਦਾ ਕੋਈ ਤੇ ਜਦੋਂ ਪੁਲਿਸ ਵਾਲਾ ਨਾਲ ਗੱਲ ਕੋ ਕਰੀਏ ਤਾਂ ਆਂ ਸਾਡੇ ਕੋਲ ਪੁਲਸੀ ਹੈ ਨਹੀਂਗੀ ਸਰਕਾਰਾਂ ਇੱਕ ਬਨੇ ਕਹੀ ਜਾਂਦੀਆਂ ਨਹੀਂ ਅਸੀਂ ਸਾਰਾ ਕੁਝ ਠੀਕ ਕਰਦਣ ਲੱਗੇ ਆ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਸਰਕਾਰਾਂ ਨੂੰ ਬੇਨਤੀ ਹੈ ਕਿ ਇਹ ਜਿਹੜੇ ਗੁੰਡਿਆਂ ਨੇ ਨੀਅਤ ਕਰਾ ਤੋੜੀਆਂ ਨੇ ਇੱਕ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਇਹ ਲੱਭੇ ਜਾਣ ਵੀ ਗੁੰਡੇ ਹੈ ਕਿਹੜੇ ਨੇ ਜਿਨ੍ਹਾਂ ਨੇ ਇੱਡੀ ਵੱਡੀ ਦਿਲਵੰਦੀ ਕਰਕੇ ਇੱਕ ਰਾਤ ਚ 11 ਚੋਰੀਆਂ ਕੀਤੀਆਂ ਨੇ ਇਹ ਕਲੰਨਾਂ ਦਾ ਇਹ ਹਲਾਤ ਹੋ ਗਏ ਨੇ ਕਿ ਲੋਕੀ ਘਰਾਂ ਦੇ ਵਿੱਚ ਵੀ ਵਿਚਾਰੇ ਸਹਿਮ ਦਾ ਮਾਹੌਲ ਬਣ ਗਿਆ ਵੀ ਇਹ ਘਰਾਂ 'ਚ ਰਹਿਣਾ ਕਿੱਦਾਂ ਹੈ ਇਹ ਇਹ ਸਰਕਾਰਾਂ ਨੂੰ ਸੋਚਣਾ ਪਏਗਾ ਲੋਕਾਂ ਦੀ ਰਾਖੀ ਸਰਕਾਰਾਂ ਦਾ ਫਰਜ਼ ਬੰਦਾ ਪੁਲਿਸ ਪਰਿਸ਼ਾਦ ਦਾ ਫਰਜ਼ ਬੰਦਾ ਕਿ ਲੋਕਾਂ ਦੀ ਰਾਖੀ ਵਾਸਤੇ ਆਪਣਾ ਜਿਹੜੇ ਆਪਣਾ ਜਿਹੜੇ ਵੀ ਉਹਨਾਂ ਦੀ ਮਸ਼ਿਧਰੀ ਹੈ ਉਹ ਪੂਰੀ ਇਸ ਕੰਮ ਤੇ ਲਾਈ ਜਾਵੇ। ਗਰਜੀ ਸਿੰਘ ਇਹ ਪਹਾੜਾ ਆ ਰਾ ਤੇ ਰਾਤ ਮੈਂ ਤੇ ਸਵੇਰੇ ਆਇਆ ਇੱਥੇ ਆਪਣੀ ਦੁਕਾਨ ਦੇਖਣ ਅਸੀਂ ਖੋਲਨੇ ਦੁਕਾਨ 8 ਵਜੇ ਤੇ ਸਮਾਨ ਜਾਣਾ ਕਿਤੇ ਤੇ ਅੱਜ ਮੈਂ 7 ਵਜੇ ਆਇਆ ਹਾਂ। ਜੇ 7 ਵਜੇ ਆਇਆ ਤੇ ਇੱਥੇ ਵਾਵਾ ਬੰਦੇ ਇਕੱਠੇ ਹੋਏ ਸੀ। ਤੇ ਉਹ ਕਹਿੰਦੇ ਵੀ ਇਹ ਰਾਤੀਏ ਦੁਕਾਨਾਂ ਭੱਜ ਗਈਆਂ ਤੇ ਮੈਂ ਦਾਬਦਾ ਆਪਣੀ ਦੁਕਾਨ ਵਿੱਚ ਖੜਾ ਆਇਆ ਇਹਦਾ ਜੰਦਰਾ ਠੀਕ ਹੈ ਇਹ ਬਿਲਕੁਲ ਠੀਕ ਹੀ ਸੀਗੀ ਤੇ ਉਹ ਸਾਹਮਣੇ ਇੱਕ ਦੁਕਾਨ ਹੈ ਮਾਰਬਲ ਵਾਲੀ ਉਹ ਜਿਹੜੀ ਦੁਕਾਨ ਆ ਉਹਦਾ ਸ਼ੀਸ਼ਾ-ਸ਼ੂਸ਼ਾ ਭੱਜਾ ਹੀ ਤੇ ਉਧਰ ਪੁਲਿਸ ਆ ਗਈ ਪੁਲਸਾਈ ਤੇ ਮੈਂ ਪੁਲਿਸ ਨੂੰ ਕਿਹਾ ਵੀ ਉਹ ਸਾਹਮਣੇ ਦੁਕਾਨ ਭੱਜੀ ਆ ਉਹਨਾਂ ਨੇ ਫਿਰ ਉਹ ਦੁਕਾਨ ਵਾਲੇ ਵੇਖਿਆ ਉਹ ਨਿਰਨ ਮੈਨੂੰ ਪੈਲਸ 'ਚੋਂ ਫੋਨ ਆ ਗਿਆ ਕਿ ਤੁਹਾਡੇ ਪੈਲਸ ਦੀ ਬਾਰੀ ਖੁੱਟੀ ਆ ਤੇ ਮੈਂ ਭੱਜ ਕੇ ਉੱਥੇ ਗਿਆ ਤੇ ਉੱਥੇ ਜਾਂਦਿਆਂ ਨੂੰ ਵਾਵਾ ਨੁਕਸਾਨ ਕੀਤਾ ਭਾਂ ਤੋੜ ਬਹੁਤ ਕੀਤੀ ਹੀਗੀ ਤੇ ਜਿਹੜੀ ਸੀਸੀਟੀਵੀ ਕੈਮਰੇ ਦੀ ਫੋਟੋ ਆ ਉਹ ਜਿਹੜੇ ਪੁਲਿਸ ਮੁਲਾਜ਼ਮ ਲੈ ਗਏ ਨੇ ਆਪਾਂ ਉਹਨਾਂ ਨਾਲ ਗੱਲ ਕੀਤੀ ਸੀ ਕਿ ਇਹ ਜਿਹੜਾ ਵਾ ਇਹਦੇ ਤੇ ਚਾਨਣਾ ਪਾਓ ਇਹ ਜਿਹੜੀ ਇੰਨੀ ਭੰਤੋੜ ਹੋਈ ਹੈ ਸ਼ਹਿਰ 'ਚ ਉਹ ਕਹਿੰਦੇ ਸਾਡੇ ਕੋਲ ਮੁਲਾਜ਼ਮ ਜਿਹੜੇ ਉਹ ਦੋ ਤਿੰਨ ਹੀ ਆ ਟੋਟਲ 10000 ਦੁਕਾਨਾਂ ਨੇ ਜਿਹੜੀਆਂ ਉਹਨਾਂ ਨੇ ਭੰਤੋੜ ਰਾਤ ਕੀਤੀ ਆ ਕੀ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਨੇ ਪ੍ਰਸ਼ਾਸਨ ਨੂੰ ਇਹ ਅਪੀਲ ਕਰਨੇ ਆ ਵੀ ਇਹ ਜਿਹੜੀ ਭੰਤੋੜ ਹੋਣ ਰਹੀ ਹੈ ਇਹਦੇ ਤੇ ਗੌਰ ਕੀਤਾ ਜਾਏ ਤੇ ਜਾਂ ਕੋਈ ਮੁਲਾਜ਼ਮ ਰਾਤ ਲਾਇਆ ਜਾਣ ਤੇ ਜਾਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਏ ਵੀ ਰਾਤ ਪਹਿਰੇਦਾਰ ਹੋਏ ਕੋਈ ਜਿਹਦੇ ਕਰਕੇ ਡੇਰੇ ਬਬ ਬਣਾਣ ਕੀ ਭੱਜੀਆਂ ਨਹੀਂ ਇਹ ਚੋਰਾਂ ਨੂੰ ਜਿਹੜੀ ਥੱਲ ਪਾਈ ਜਾਏ ਹਫਤੇ ਜਿਹੜੇ ਜੋੜੇ ਕਰਾਉਂਦੇ ਹੁਣ ਤੇਜ ਮੇਰੇ ਸਾਹਮਣਾਂ 6ਵੀਂ 7ਵੀਂ ਚੋਰੀ ਹੋ ਗਈ ਹੈ ਇਹ ਸਰਕਾਰ ਆਂਦੀ ਹੈ ਵੀ ਮੈਂ ਵਾਹੀ ਬੜਾ ਪੀਸਫੁਲ ਪੰਜਾਬ ਨੂੰ ਬਣਾਤਾ ਵਾ ਪਰ ਜਿੰਨੀ ਗੁੱਡਾ ਕਰਦੀ ਤੇ ਜਿੰਨੀਆਂ ਚੋਰੀਆਂ ਵਧ ਗਈਆਂ ਨੇ ਹਰਾਨੀਆਂ ਗੱਲ ਆ ਵੀ ਲਈ ਕੀ ਨਾ ਜੀ ਅੰਕੁਰੂ ਆਏ ਕੀ ਆ ਰਹੀ ਅਰੇ ਚੋਰੀ ਸਰੇ ਤਕਰੀਬਨ ਕੋਈ 3 ਕੋ ਮਹੀਨਾ ਸਾਡੀ ਚੋਰੀ ਹੋਈ ਹੈ ਕੋਈ ਸਾਡੇ ਕੋ ਘਰ ਕੋਈ 5:00 ਵਜੇ ਕੋਈ ਸਾਡੇ ਕੋ ਆਇਆ ਸੀ ਕਿ ਤੁਹਾਡੇ ਜਿਹੜੇ ਦੁਕਾਨ ਦੇ ਜਿਹੜੇ ਜੰਦਰੇ ਟੁੱਟੇ ਹੋਏ ਨੇ ਕਿ ਦੁਕਾਨ ਦਾ ਸ਼ਟਰ ਖੁੱਲਿਆ ਆਇਆ ਤੇ ਤੁਸੀਂ ਆ ਕੇ ਵੇਖੋ ਕਿ ਮੈਨੂੰ ਸਾਰੇ ਨੁਕਸਾਨ ਪਾਚੀ ਸਾਡਾ ਕੋਈ 30000 ਰੁਪਏ ਦਾ ਹੈ ਤੇ ਬਾਕੀ ਅਸੀਂ ਬਾਅਦ ਚੋਂ ਵੇਖਿਆ ਸੀ ਸੀਸੀਟੀਵੀ ਕੈਮਰੇ ਖੋਲੇ ਨੇ ਆਪਣੇ ਉਹਦੇ ਵਿੱਚੋਂ ਕੋਈ ਫਰਿੱਜਾਂ ਚੋਂ ਕਹਿਣ ਕੂਨ ਚੁੱਕੇ ਰ ਆ ਗਏ ਨੇ ਉਹ ਆਪਣੀ ਪੂਰੀ ਤਸਦੀਨ ਆਏ ਨਹੀਂ ਕੋਈ ਉਹਨਾਂ ਨੂੰ ਕੋਈ ਡਰ ਨਹੀਂ ਹੈਗਾ ਕਿਸੇ ਚੀਜ਼ ਦਾ ਆਰਾਮ ਨਾਲ ਚੋਰੀ ਕਰਕੇ ਗਏ ਨੇ ਕਿੰਨੇ ਕਿੰਨੇ ਬੰਦੇ ਬੰਦਾ ਇੱਕ ਹੀ ਸੀ ਉਹ ਨਾੜੇਲਵਾਣੀ ਜਿੰਦੂਪੁਰ ਦਾ ਬਾਦ ਪੁਰੂਪ ਮਿਸਾਲ ਜੀ ਲਾ ਕੋ ਬਖਵਾ ਮਦਦ ਕਿ ਦੁਕਾਨ ਦੀ ਚੋਰੀ ਇਹ ਕੀ ਕਹਾਣੀ ਹੈ ਹਾਂ ਜੀ ਹਾਂ ਜੀ ਇੱਕ ਤਾਂ ਆਪਣਾ ਦਰਖਾਸਤ ਆਈ ਹੈ ਜੀ ਰਾਤੀ ਦੁਕਾਨ ਵਾਲੀ ਚੋਰੀ ਹੋਈ ਹੈ ਔਰ ਉਸ ਸੀਸੀਟੀਵੀ ਕੇ ਅਸੀਂ ਚੈੱਕ ਕੀਤੇ ਆ ਤੇ ਆਪਾਂ ਦੋ ਤਿੰਨ ਬੰਦੇ ਡਿਟੇਲ ਵੀ ਕੀਤੇ ਆ ਤੇ ਉਹਨਾਂ ਕੋ ਆਪਾਂ ਪੁਸ਼ਕਿਸ਼ ਚਲਦੀ ਵੀ ਹੈ ਤੇ ਜਲਦੀ ਮਤਲਬ ਜਿਹੜੇ ਅੱਗੇ ਦਾ ਪੂਰਾ ਜਿਹੜਾ ਐਕਸੈਸ ਹੈਗਾ ਵਾ ਉਹ ਆਪਾਂ ਫੜੋਂ ਚ ਕਬੂ ਹੋਵਾਂਗੇ ਇਹਦੇ ਵਿੱਚ ਦੇਖੋ ਜ਼ੋਰਦਾਰ ਫੜਿਆ ਹਾਂ ਜੀ ਫੜੇ ਦੋ ਫੜੇ ਜੀ ਹਾਂ ਜੀ ਤੇ ਉਹਨੇ ਪੋਸ਼ਕੀ ਚਲਦੀ ਪਈ ਆ ਉਹਦਾ ਕੋਈ ਪਹਿਲਾ ਵੀ ਮਕਦਮਾ ਦਰਜ ਨਹੀਂ ਉਹਨਾਂ ਦਾ ਪਹਿਲਾ ਹੈਗਾ ਜੀ ਮੁਕਦਮਾ ਦਾ ਦਰਜ ਹੈਗਾ ਆਪਣਾ ਇਨਵੈਸਟੀਗੇਸ਼ਨ ਵਿੱਚ ਚਲਦੀ ਪਈ ਹੈ ਇਨਵੈਸਟੀਗੇਸ਼ਨ ਦਾ ਪਾਰਟ ਆ ਬਾਕੀ ਫਾਰਦਰ ਜੋ ਵੀ ਰਿਕਵਰੀ ਹੋਏਗੀ ਤੁਹਾਨੂੰ ਸ਼ੇਅਰ ਕਰਾਂਗੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ